ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਤੇ। ਅੱਜ ਆਪਾਂ ਤੁਹਾਡੇ ਲਈ ਜਿਹੜੀ ਰੈਸਪੀ ਲੈ ਕੇ ਆਏ ਆ, ਇਹ ਬਹੁਤ ਹੀ ਵਧੀਆ ਤੇ ਪੁਰਾਣੇ ਸਮਿਆਂ ਦੀ ਇਹ ਰੈਸਪੀ ਆ, ਜਿਹੜੇ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਆ ਇਸ ਰੈਸਪੀ ਨੂੰ ਬਿਲਕੁਲ ਹੀ ਭੁੱਲ ਚੁੱਕੇ ਨੇ। ਇਹ ਰੈਸਪੀ ਆਪਣੇ ਨਾਨੀਆਂ ਦਾਦੀਆਂ ਦੇ ਸਮੇਂ ਦੀ ਆ ਤੇ ਚਲੋ ਆਪਾਂ ਰੈਸਪੀ ਬਣਾਉਣੀ ਜਿਹੜੀ ਹੈ ਸਟਾਰਟ ਕਰਦੇ ਆ। ਇਹਦੇ ਲਈ ਆਪਾਂ ਨੇ ਇੱਕ ਟਮਾਟਰ ਲਿਆ ਏ ਤੇ ਦੋ ਆਪਾਂ ਨੇ ਪੋਥੀਆਂ ਲਸਣ ਦੀਆਂ ਲੈ ਲਈਆਂ ਨੇ ਤੇ ਨਾਲ ਹੀ ਆਪਾਂ ਅਦਰਕ ਦਾ ਇੱਕ ਇੰਚ ਦਾ ਟੁਕੜਾ ਲਿਆ। ਆਪਾਂ ਜਿੰਨੀ ਕੁ ਜ਼ਰੂਰਤ ਹੋਊਗੀ ਰੈਸਪੀ ਦੇ ਹਿਸਾਬ ਨਾਲ ਉਨਾ ਕੁ ਆਪਾਂ ਇਸਤੇਮਾਲ ਕਰਾਂਗੇ। ਤੇ ਨਾਲ ਹੀ ਮੈਂ ਪਿਆਜ਼ ਲੈ ਲਏ ਨੇ ਤਿੰਨ। ਇਹ ਰੈਸਪੀ ਹੈ ਜਿਹੜੀ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ, ਤੁਸੀਂ ਇੱਕ ਵਾਰ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਦੇਖੋ ਅਦਰਕ ਆ ਜਿਹੜਾ ਇਹ ਮੈਂ ਬਿਲਕੁਲ ਬਰੀਕ ਬਰੀਕ ਕੱਟ ਲਿਆ ਤੇ ਰੈਸਪੀ ਆਪਣੀ ਥੋੜ੍ਹੀ ਕੁਆਂਟਿਟੀ ਦੇ ਵਿੱਚ ਬਣਾ ਰਹੇ ਹਾਂ ਆਪਾਂ, ਇਸ ਕਰਕੇ ਆਪਾਂ ਨੇ ਅਦਰਕ ਦਾ ਥੋੜ੍ਹਾ ਜਿਹਾ ਟੁਕੜਾ ਹੈ ਜਿਹੜਾ ਉਹ ਬਚਾ ਕੇ ਰੱਖ ਲਿਆ ਤਾਂ ਕਿ ਆਪਾਂ ਜੇ ਹੋਰ ਦਾਲ ਸਬਜ਼ੀ ਹੈ ਜਿਹੜੀ ਬਣਾਵਾਂਗੇ ਤਾਂ ਉਹਦੇ ਵਿੱਚ ਕੰਮ ਆ ਜਾਊਗਾ। ਤੇ ਨਾਲ ਹੀ ਜਿਹੜਾ ਆਪਣਾ ਲਸਣ ਹੈ ਇਹਨੂੰ ਵੀ ਆਪਾਂ ਨੇ ਬਿਲਕੁਲ ਬਰੀਕ ਬਰੀਕ ਕੱਟ ਲੈਣਾ। ਤੇ ਬਾਕੀ ਜਿਹੜੇ ਮਸਾਲੇ ਨੇ ਇਹ ਤੁਸੀਂ ਇਹਦੇ ਵਿੱਚੋਂ ਲਸਣ ਜਾਂ ਅਦਰਕ ਸਕਿੱਪ ਕਰਨਾ ਚਾਹੋ ਤਾਂ ਕਰ ਵੀ ਸਕਦੇ ਹੋ, ਕਿਉਂਕਿ ਗਰਮੀ ਆ ਜਿਹੜੀ ਉਹ ਬਹੁਤ ਜ਼ਿਆਦਾ ਪੈ ਰਹੀ ਆ। ਪਰ ਆਪਾਂ ਇਹ ਬਿਲਕੁਲ ਥੋੜ੍ਹੀ ਮਾਤਰਾ ਦੇ ਵਿੱਚ ਲਏ ਨੇ ਆਪਣੇ ਰੈਸਪੀ ਦੇ ਹਿਸਾਬ ਨਾਲ। ਤੇ ਇੱਧਰ ਆਪਾਂ ਨੇ ਪਿਆਜ਼ ਆ ਜਿਹੜਾ ਉਹ ਵੀ ਕੱਟ ਲਿਆ ਏ। ਤੇ ਹੁਣ ਆਪਾਂ ਪਿਆਜ਼ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ ਤੇ ਨਾਲ ਹੀ ਆਪਾਂ ਆਪਣਾ ਜਿਹੜਾ ਟਮਾਟਰ ਆ ਉਹਨੂੰ ਕੱਟ ਲੈਣਾ। ਇਹ ਸਾਰੀਆਂ ਚੀਜ਼ਾਂ ਆਪਾਂ ਨੇ ਕੱਟ ਕੇ ਤਿਆਰ ਕਰਕੇ ਰੱਖ ਲੈਣੀਆਂ ਨੇ। ਤੇ ਇੱਕ ਸਾਈਡ ਤੇ ਆਪਾਂ ਨੇ ਚੌਲ ਲੈ ਲੈਣੇ ਆ। ਚੌਲਾਂ ਨੂੰ ਆਪਾਂ ਨੇ ਭਿਉਂ ਕੇ ਰੱਖ ਲੈਣਾ। ਤੁਸੀਂ ਇਹਨਾਂ ਨੂੰ ਓਵਰਨਾਈਟ ਵੀ ਜਿਹੜਾ ਭਿਉਂ ਕੇ ਰੱਖ ਸਕਦੇ ਹੋ। ਤੇ ਜੇਕਰ ਤੁਸੀਂ ਰੈਸਪੀ ਜਲਦੀ ਬਣਾਉਣਾ ਚਾਹੁੰਦੇ ਹੋ ਤਾਂ ਇਹਨੂੰ ਘੰਟਾ ਕੁ ਪਹਿਲਾਂ ਵੀ ਤੁਸੀਂ ਭਿਉਂ ਸਕਦੇ ਹੋ। ਤੇ ਦੇਖੋ ਆਪਣੇ ਮਸਾਲੇ ਨੇ ਜਿਹੜੇ ਤੜਕੇ ਲਈ ਉਹ ਸਾਰੇ ਤਿਆਰ ਨੇ। ਇਹ ਜਿਵੇਂ ਹੁਣ ਆਪਾਂ ਫਰਾਈ ਪੈਨ ਰੱਖਾਂਗੇ ਇੱਕ ਗੈਸ ਦੇ ਉੱਪਰ ਤੇ ਫਰਾਈ ਪੈਨ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪੌਣੀ ਕੁ ਕੜਛੀ ਆ ਜਿਹੜੀ ਤੇਲ ਦੀ ਲੈ ਲਵਾਂਗੇ। ਇਹ ਆਪਣੀ ਵੱਡੇ ਸਾਈਜ਼ ਦੀ ਕੜਛੀ ਆ। ਤੇਲ ਜਦੋਂ ਆਪਣਾ ਚੰਗੀ ਤਰ੍ਹਾਂ ਗਰਮ ਹੋ ਜਾਊਗਾ ਤਾਂ ਉਹਦੇ ਵਿੱਚ ਆਪਾਂ ਆਪਣੇ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਆਪਾਂ ਨੇ ਦੋ ਤਿੰਨ ਪਿੰਚ ਜਿਹੜੀ ਹਿੰਗ ਲਈ ਆ ਤੇ ਨਾਲ ਹੀ ਆਪਾਂ ਅੱਧਾ ਕੁ ਚਮਚਾ ਜੀਰੇ ਦਾ ਪਾਇਆ, ਚਮਚੇ ਦਾ ਚੌਥਾ ਕੁ ਹਿੱਸਾ ਹੀ ਆਪਾਂ ਕਰਸ਼ ਕਰਕੇ ਆ ਜਿਹੜੀ ਜਮੈਣ ਲੈ ਲਵਾਂਗੇ। ਤੇ ਇਹਦੇ ਨਾਲ ਡਾਈਜੈਸ਼ਨ ਆ ਜਿਹੜਾ ਵਧੀਆ ਹੋ ਜਾਂਦਾ ਤੇ ਪੇਟ ਦੇ ਵਿੱਚ ਦਰਦ ਵਗੈਰਾ ਦੀ ਵੀ ਜਿਹੜੀ ਪ੍ਰੋਬਲਮ ਆ ਉਹ ਨਹੀਂ ਆਉਂਦੀ ਹੈਗੀ। ਤੇ ਹੁਣ ਆਪਾਂ ਨੇ ਲਸਣ ਜਿਹੜਾ ਬਰੀਕ ਕੱਟ ਕੇ ਰੱਖਿਆ ਹੋਇਆ ਸੀਗਾ ਉਹਨੂੰ ਪਾ ਦੇਵਾਂਗੇ। ਇਹਨੂੰ ਥੋੜ੍ਹਾ ਜਿਹਾ ਹਿਲਾਵਾਂਗੇ, ਸੇਕ ਲਵਾਉਣ ਤੋਂ ਬਾਅਦ ਹੀ ਆਪਾਂ ਅਦਰਕ ਐਡ ਕਰ ਲਵਾਂਗੇ। ਜਦੋਂ ਤੱਕ ਇਹ ਹਲਕਾ ਹਲਕਾ ਬਰਾਊਨ ਹੋ ਜਾਊਗਾ, ਨਾਲ ਹੀ ਆਪਾਂ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ। ਦੇਖਣ ਨੂੰ ਤਾਂ ਤੁਹਾਨੂੰ ਇਹ ਰੈਸਪੀ ਹੈ ਜਿਹੜੀ ਬਹੁਤ ਸੌਖੀ ਲੱਗਦੀ ਹੋਊਗੀ, ਪਰ ਹੈਗੀ ਵੀ ਇਹ ਬਹੁਤ ਸੌਖੀ ਆ। ਇਹ ਪਹਿਲਾਂ ਦੇ ਸਮਿਆਂ ਦੀ ਰੈਸਪੀ ਆ, ਜਦੋਂ ਕਿ ਬਾਜ਼ਾਰ ਦੇ ਵਿੱਚ ਜਾਣ ਦੇ ਲਈ ਬਹੁਤੇ ਸਾਧਨ ਨਹੀਂ ਹੁੰਦੇ ਸੀਗੇ। ਹੁਣ ਤਾਂ ਜਿਵੇਂ ਕਿ ਪਤਾ ਹੀ ਆ ਤੁਹਾਨੂੰ, ਆਪਾਂ ਗੱਡੀਆਂ ਮੋਟਰਸਾਈਕਲਾਂ ਦੇ ਆਦੀ ਹੋ ਗਏ ਹਾਂ ਤੇ ਹਰ ਇੱਕ ਘਰ ਦੇ ਵਿੱਚ ਇਹ ਸਹੂਲਤ ਆ ਜਿਹੜੀ ਅਵੇਲੇਬਲ ਵੀ ਹੈਗੀ ਆ ਤੇ ਆਪਾਂ ਬਾਜ਼ਾਰ ਦੇ ਵਿੱਚ ਘੱਟ ਤੋਂ ਘੱਟ ਇੱਕ ਦੋ ਗੇੜੇ ਤਾਂ ਦਿਨ ਦੇ ਤਕਰੀਬਨ ਜਿਨ੍ਹਾਂ ਦੇ ਨੇੜੇ ਆ ਉਹ ਲਗਾ ਹੀ ਲੈਂਦੇ ਆ। ਇਹ ਉਹਨਾਂ ਸਮਿਆਂ ਦੀ ਰੈਸਪੀ ਆ ਜਦੋਂ ਬਾਜ਼ਾਰ ਜਾਣਾ ਬਹੁਤ ਸੌਖਾ ਨਹੀਂ ਹੁੰਦਾ ਸੀਗਾ ਤੇ ਬੀਬੀਆਂ ਨੇ ਜਿਹੜੀਆਂ ਆਪਣੀਆਂ ਮਾਤਾਵਾਂ ਇਹ ਘਰ ਦੇ ਵਿੱਚ ਰੈਸਪੀ ਆ ਜਿਹੜੀ ਬਣਾ ਕੇ ਤਿਆਰ ਕਰ ਲੈਂਦੀਆਂ ਸੀਗੀਆਂ। ਤੇ ਦੇਖੋ ਹੁਣ ਆਪਣੇ ਪਿਆਜ਼ ਨੇ ਜਿਹੜੇ ਇਹ ਭੁੱਜ ਗਏ ਨੇ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਿਆਜ਼ ਟਮਾਟਰ ਕੱਟ ਕੇ ਰੱਖਿਆ ਹੋਇਆ ਸੀ ਉਹ ਪਾ ਲੈਣਾ। ਟਮਾਟਰ ਨੂੰ ਵੀ ਆਪਾਂ ਹਲਕਾ ਸੌਫਟ ਹੋਣ ਤੱਕ ਪਕਾ ਲੈਣਾ ਤੇ ਨਾਲ ਹੀ ਬਾਅਦ ਵਿੱਚ ਆਪਾਂ ਇਹਦੇ ਆਪਣੇ ਜਿਹੜੇ ਮਸਾਲੇ ਨੇ ਉਹ ਐਡ ਕਰਾਂਗੇ। ਹਰੀ ਮਿਰਚ ਲਈ ਆਪਾਂ ਨੇ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਚਮਚ ਆਪਾਂ ਨੇ ਹਰੀ ਮਿਰਚ ਦਾ ਲਿਆ ਸੀ, ਇਹ ਮੇਰਾ ਪਹਿਲਾਂ ਹੀ ਪੇਸਟ ਬਣਾ ਕੇ ਰੱਖਿਆ ਹੋਇਆ ਸੀ। ਅੱਧਾ ਕੁ ਚਮਚਾ ਆਪਾਂ ਨੂਣ ਦਾ ਲਵਾਂਗੇ, ਅੱਧਾ ਚਮਚਾ ਹੀ ਆਪਾਂ ਹਲਦੀ ਪਾ ਲੈਣੀ ਆ, ਅੱਧਾ ਕੁ ਚਮਚਾ ਆਪਾਂ ਲਾਲ ਕਸ਼ਮੀਰੀ ਮਿਰਚ ਲੈ ਲਾਂਗੇ ਰੰਗ ਵਾਸਤੇ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਪਕਾ ਲਵਾਂਗੇ ਜਦੋਂ ਤੱਕ ਕਿ ਮਸਾਲਾ ਇਹ ਜਿਹੜਾ ਆਪਣਾ ਤੇਲ ਨਾ ਛੱਡ ਦੇਵੇ। ਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਕੇ ਵੀ ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲੈਣਾ, ਟਮਾਟਰ ਨੇ ਜਿਹੜੇ ਉਹ ਵੀ ਚੰਗੀ ਤਰ੍ਹਾਂ ਪੱਕ ਜਾਣ। ਤੇ ਦੋ ਤੇ ਦੋ ਕੁ ਮਿੰਟ ਆਪਾਂ ਇਹਨੂੰ ਇਸੇ ਤਰ੍ਹਾਂ ਹਿਲਾਉਂਦੇ ਰਹਾਂਗੇ। ਤੇ ਇਸ ਰੈਸਪੀ ਦੇ ਵਿੱਚ ਇਹ ਜਿਹੜੀ ਰੈਸਪੀ ਹੈ ਇਹਦਾ ਨਾਂ ਹੈ ਚੌਲਾਂ ਦੀ ਸਬਜ਼ੀ। ਇਸ ਰੈਸਪੀ ਦੇ ਵਿੱਚ ਤੁਸੀਂ ਪਕੌੜੇ ਵੀ ਪਾ ਸਕਦੇ ਹੋ, ਤੁਸੀਂ ਮਸਾਲੇ ਵਾਲੀ ਵੜੀ ਵੀ ਐਡ ਕਰ ਸਕਦੇ ਹੋ, ਬੂੰਦੀ ਆ ਜਿਹੜੀ ਉਹ ਵੀ ਐਡ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਇਹ ਚੀਜ਼ਾਂ ਨਾ ਹੋਣ ਤਾਂ ਤੁਸੀਂ ਇਹਨੂੰ ਨੂੰ ਬਿਨਾਂ ਉਹਦੇ ਤੋਂ ਸਿੰਪਲ ਚੌਲਾਂ ਨਾਲ ਵੀ ਬਣਾ ਸਕਦੇ ਹੋ। ਤੇ ਦੇਖੋ ਮੇਰੇ ਕੋਲ ਪਕੌੜੇ ਪਏ ਸੀਗੇ, ਇਸ ਕਰਕੇ ਮੈਂ ਇਹ 'ਚ ਦੋ ਤਿੰਨ ਪਕੌੜੇ ਨੇ ਜਿਹੜੇ ਬਿਲਕੁਲ ਛੋਟੇ ਸਾਈਜ਼ ਦੇ ਕਰਕੇ ਪਾਤੇ ਨੇ। ਤੇ ਨਾਲ ਹੀ ਮੇਰੇ ਚੌਲ ਨੇ ਜਿਹੜੇ ਭਿਉਂ ਕੇ ਰੱਖੇ ਹੋਏ ਸੀਗੇ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਉਣਾ ਭੁੱਲ ਗਈ ਸੀ। ਆਪਾਂ ਨੇ ਅੱਧੀ ਚੌ ਪੌਣੀ ਕੌਲੀ ਸੀਗੀ ਜਿਹੜੀ ਚੌਲਾਂ ਦੀ, ਉਹ ਵਿੱਚ ਐਡ ਕਰਤੀ ਆ। ਨਾਲ ਹੀ ਆਪਾਂ ਨੇ ਇਹਦੇ ਢਾਈ ਗਲਾਸ ਨੇ ਜਿਹੜੇ ਪਾਣੀ ਦੇ ਪਾ ਲਏ ਨੇ। ਤੇ ਇਸ ਤੋਂ ਬਾਅਦ ਆਪਾਂ ਨੇ ਇਹਨੂੰ ਦਸ ਕੁ ਮਿੰਟ ਆ ਜਿਹੜਾ ਲੋ ਫਲੇਮ ਦੇ ਉੱਪਰ ਰਝਾਇਆ ਸੀਗਾ। ਤੇ ਦੇਖੋ ਸਬਜ਼ੀ ਆ ਜਿਹੜੀ ਆਪਣੀ ਇਹ ਚੌਲਾਂ ਦੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਛੇਤੀ ਬਣਦੀ ਆ ਤੇ ਖਾਣ ਦੇ ਵਿੱਚ ਵੀ ਇਹ ਜਿਹੜੀ ਸਬਜ਼ੀ ਸੀਗੀ ਇੰਨੀ ਕੁ ਸਵਾਦ ਬਣੀ ਸੀ। ਤੁਸੀਂ ਇੱਕ ਵਾਰ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ ਤੇ ਤੁਸੀਂ ਜੇਕਰ ਇੱਕ ਵਾਰ ਇਹ ਸਬਜ਼ੀ ਬਣਾ ਲਈ ਤਾਂ ਤੁਸੀਂ ਵਾਰ-ਵਾਰ ਇਹਨੂੰ ਜ਼ਰੂਰ ਬਣਾਓਗੇ। ਨਾਲੇ ਇਹਦੀ ਇੱਕ ਇਹ ਵੀ ਹੈਗੀ ਆ, ਆਪਾਂ ਨੂੰ ਆਸਾਨੀ ਹੋ ਜਾਂਦੀ ਹੈ, ਜੇਕਰ ਆਪਣੇ ਘਰ ਦੇ ਵਿੱਚ ਕੋਈ ਦਾਲ ਸਬਜ਼ੀ ਨਾ ਪਈ ਹੋਵੇ ਤਾਂ ਆਪਾਂ ਇਹਨੂੰ ਬਹੁਤ ਛੇਤੀ ਬਣਾ ਕੇ ਤਿਆਰ ਕਰ ਸਕਦੇ ਹਾਂ। ਜੇਕਰ ਤੁਸੀਂ ਚੌਲ ਨੇ ਨਹੀਂ ਭਿਉਂਤੇ ਹੋਏ ਹੈਗੇ ਤਾਂ ਤੁਸੀਂ ਇਸ ਨੂੰ ਜ਼ਿਆਦਾ ਪਾਣੀ ਪਾ ਕੇ ਵੀ ਰਿਝਾ ਸਕਦੇ ਹੋ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਉਹ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਤੇ ਨਾਲ ਹੀ ਜਿਨ੍ਹਾਂ ਨੇ ਮੇਰਾ ਚੈਨਲ ਆ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹਨਾਂ ਨੂੰ ਵੀ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੇਰੇ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ ਜਿਹੜੇ ਰੈਸਪੀ ਦਾ ਕਲਰ ਇਹ ਬਹੁਤ ਹੀ ਸੋਹਣਾ ਆਇਆ ਸੀ ਤੇ ਖਾਣ ਲਈ ਵੀ ਇੰਨੀ ਸਵਾਦ ਸੀਗੀ। ਤੁਸੀਂ ਇਹਨੂੰ ਪਰੌਂਠੇ ਨਾਲ ਵੀ ਖਾ ਸਕਦੇ ਹੋ।
ਰੋਟੀ ਨਾਲ ਵੀ ਖਾ ਸਕਦੇ ਹੋ। ਇਹ ਰੈਸਪੀ ਆ ਜਿਹੜੀ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੀ ਆ ਤੇ ਲਾਜਵਾਬ। ਬੱਚਿਆਂ ਨੂੰ ਵੀ ਇਹ ਰੈਸਪੀ ਬਹੁਤ ਪਸੰਦ ਆਉਂਦੀ ਆ ਤੇ ਇਹ ਆਪਣੇ ਪੁਰਾਤਨ ਸਮਿਆਂ ਦੀ ਰੈਸਪੀ ਆ, ਜੋ ਕਿ ਅੱਜ ਕੱਲ੍ਹ ਦੇ ਨਵੇਂ ਮਾਡਰਨ ਜ਼ਮਾਨੇ ਦੇ ਨਾਲ ਇਹ ਅਲੋਪ ਹੁੰਦੀ ਜਾ ਰਹੀ ਆ। ਤੇ ਇੱਕ ਵਾਰ ਆਪਾਂ ਫੇਰ ਇਸ ਰੈਸਪੀ ਨੂੰ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।